ਸੱਚਾ ਮਾਰਗ ਚੱਲਦਿਆ ਉਸਤਤ ਕਰਾ ਜਹਾਨ। ਸੱਚਾ ਮਾਰਗ ਕਿਹੜਾ ਹੈ? ਗੁਰਬਾਣੀ ਵਿੱਚ ਉੱਤਰ ਮਿਲਦਾ ਹੈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖਹੁ ਸਰਣਾਈ। ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਮਹਾਂਪੁਰਖ ਇਸ ਭਾਉ ਭਗਤੀ ਦੇ ਸੱਚੇ ਰਸਤੇ ਉੱਪਰ ਚੱਲਦੇ ਹਨ। ਸੰਸਾਰ ਐਸੇ ਮਹਾਂਪੁਰਖਾਂ ਦੀ ਉਸਤਤੀ ਕਰਦਾ ਹੈ, ਵਡਿਆਈ ਕਰਦਾ ਹੈ, ਬਸਤਰ ਭੇਟ ਕਰਕੇ, ਫੁੱਲਾਂ ਦੀ ਵਰਖਾ ਕਰਕੇ ਥਾਂ ਥਾਂ ਤੇ ਲੋਕ ਸਤਿਕਾਰ ਕਰਦੇ ਹਨ। ਭਾਵੇਂ ਮਹਾਂਪੁਰਖ ਇਉਂ ਹੀ ਸਮਝਦੇ ਹਨ ਕਿ ਸਾਨੂੰ ਕੋਈ ਨਹੀਂ ਜਾਣਦਾ, ਉਹਨਾਂ ਦਾ ਬਚਨ ਇਹੀ ਹੁੰਦਾ ਕਿ ਇਹ ਸਾਰੀ ਨਾਮ ਦੀ ਹੀ ਵਡਿਆਈ ਹੈ। ਨਾਉ ਪੂਜੀਐ ਨਾਉ ਮੰਨੀਐ, ਅਖੰਡ ਸਦਾ ਸੱਚ ਸੋਏ। ਹੁਣ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਿਆਰੇ ਉਸ ਅਕਾਲ ਜੀ ਦੇ ਵਿੱਚ ਇੱਕ ਮਿੱਕ ਹਰ ਹਰ ਜਨ ਦੁਈ ਏਕ ਹੈ। ਐਸੇ ਮਹਾਂਪੁਰਖ ਜਿਹੜੇ ਹਨ, ਸੰਤ ਜਨ, ਉਹਨਾਂ ਨੂੰ ਲੋਕ ਜਿਹੜੇ ਨੇ ਉਹਨਾਂ ਦੇ ਦਰਸ਼ਨਾਂ ਦੀ ਇੱਕ ਝਲਕ ਵਾਸਤੇ ਵੀ ਤਰਸਦੇ ਹਨ। ਉਹਨਾਂ ਦੇ ਚਰਨ ਆਪਣੇ ਘਰਾਂ ਵਿੱਚ ਪਵਾਉਣ ਵਾਸਤੇ ਉਹਨਾਂ ਨੂੰ ਬੇਨਤੀਆਂ ਕਰਦੇ ਹਨ। ਖਾਲਸਾ ਜੀ, ਆਮ ਲੋਕਾਂ ਨੂੰ ਕੋਈ ਘਰ ਵਿੱਚ ਨਹੀਂ ਬੁਲਾਉਂਦਾ। ਕੋਈ ਕਹਿੰਦਾ ਕਿਸੇ ਨੂੰ ਵੀ ਆਓ ਸਾਡੇ ਘਰ ਵਿੱਚ ਚਰਨ ਪਾਓ, ਸਾਡੇ ਘਰ ਨੂੰ ਪਵਿੱਤਰ ਕਰੋ? ਨਹੀਂ। ਕੇਵਲ ਅਕਾਲ ਪੁਰਖ ਵਾਹਿਗੁਰੂ ਦੇ ਵਿੱਚ ਰੰਗੇ ਹੋਈਆਂ ਰੂਹਾਂ, ਐਸੇ ਮਹਾਂਪੁਰਖਾਂ ਨੂੰ ਹੀ ਲੋਕ ਬੇਨਤੀ ਕਰਦੇ ਨੇ, ਸੰਗਤ ਬੇਨਤੀ ਕਰਦੀ ਹੈ ਕਿ ਆਓ ਸਾਡੇ ਘਰ ਵਿੱਚ ਚਰਨ ਪਾਓ, ਕਿਉਂਕਿ ਉਹ ਤੇ ਹਰੀ ਦੇ ਰੂਪ ਹੀ ਬਣ ਜਾਂਦੇ ਹਨ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪਰਵਾਨ। ਸੋ ਸਤਿਗੁਰੂ ਗਰੀਬ ਨਵਾਜ ਫਰਮਾਨ ਕਰਦੇ ਹਨ ਜੋ ਸਾਰੇ ਜੀਆਂ ਉੱਪਰ ਦਇਆ ਕਰਨੀ, ਇਹੀ ਅਠਾਹਠ ਤੀਰਥਾਂ ਦੇ ਇਸ਼ਨਾਨ ਤੇ ਸਾਰੇ ਪੁੰਨਾਂ ਦੇ ਸਦਰਸ਼ ਹੈ, ਪ੍ਰਵਾਨ ਹੈ। ਯੁਧਿਸ਼ਠਰ ਨੂੰ ਜਦੋਂ ਵੀ ਕ੍ਰਿਸ਼ਨ ਜੀ ਮਿਲਿਆ ਕਰਨ, ਕਿਹਾ ਕਰਨ ਆਓ ਰਾਜਨ। ਇੱਕ ਦਿਨ ਯੁਧਿਸ਼ਠਰ ਜੀ ਜੰਗਲ ਵਿੱਚ ਸ਼ਿਕਾਰ ਖੇਡਣ ਵਾਸਤੇ ਗਏ ਤਾਂ ਇੱਕ ਭੀਲਾਂ ਦੀ ਲੜਕੀ ਬਹੁਤ ਦੁਖੀ ਦੇਖੀ, ਜਿਸ ਨੂੰ ਬੱਚਾ ਪੈਦਾ ਨਹੀਂ ਸੀ ਹੋ ਰਿਹਾ। ਉਸ ਨੂੰ ਤਕਲੀਫ ਹੁੰਦੀ ਜਾਣ ਕੇ ਯੁਧਿਸ਼ਠਰ ਨੇ ਆਪਣੀਆਂ ਅੱਖਾਂ ਬੰਨ੍ਹ ਕੇ ਦਇਆ ਕਰਕੇ ਉਸ ਵਕਤ ਦਾਈ ਵਾਲਾ ਕਾਰਜ ਕੀਤਾ।
ਤਾਂ ਬੱਚਾ ਪੈਦਾ ਹੋਣ ਨਾਲ ਲੜਕੀ ਦੀ ਜਾਨ ਬਚ ਗਈ। ਇਸ ਪਿੱਛੋਂ ਜਦੋਂ ਯੁਧਿਸ਼ਠਰ ਜੀ ਸ਼੍ਰੀ ਕ੍ਰਿਸ਼ਨ ਜੀ ਨੂੰ ਮਿਲੇ ਤਾਂ ਅੱਗੋਂ ਕ੍ਰਿਸ਼ਨ ਜੀ ਨੇ ਕਿਹਾ, ਆਓ ਭਗਤ ਜੀ। ਯੁਧਿਸ਼ਠਰ ਨੇ ਪੁੱਛਿਆ, ਅੱਗੇ ਤਾਂ ਤੁਸੀਂ ਮੈਨੂੰ ਰਾਜਨ ਕਹਿ ਕੇ ਬੁਲਾਉਂਦੇ ਸੀ, ਅੱਜ ਭਗਤ ਕਹਿ ਕੇ ਕਿਉਂ ਬੁਲਾਇਆ? ਤਾਂ ਕ੍ਰਿਸ਼ਨ ਜੀ ਨੇ ਕਿਹਾ, ਤੂੰ ਦੁਖੀ ਲੜਕੀ ਤੇ ਦਇਆ ਕੀਤੀ ਹੈ, ਦਇਆ ਸਭ ਤੋਂ ਵੱਡਾ ਪੁੰਨ ਹੈ। ਸੋ ਇਸ ਕਰਕੇ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਸੋ ਜੀਵਾਂ ਤੇ ਦਇਆ ਕਰਨੀ, ਕਿਸੇ ਦੁਖੀ ਨੂੰ ਦੇਖ ਕੇ ਉਹਦੀ ਮਦਦ ਕਰਨੀ, ਪਰ ਉਪਕਾਰ ਕਰਨਾ ਬਿਨਾਂ ਆਪਣੇ ਪਰਾਏ ਨੂੰ ਵੇਖ ਕੇ, ਇਹ ਹੀ ਸਭ ਤੋਂ ਵੱਡਾ ਪੁੰਨ ਹੈ। ਜਿਸ ਨੋ ਦੇਵੈ ਦਇਆ ਕਰ ਸੋਈ ਪੁਰਖ ਸੁਜਾਨ। ਜਿਹਨੂੰ ਅਕਾਲ ਪੁਰਖ ਅੰਤਰਜਾਮੀ ਵਾਹਿਗੁਰੂ ਜੀ ਦਇਆ ਦ੍ਰਿਸ਼ਟੀ ਕਰਕੇ ਨਿਰਹੰਕਾਰ ਹੋ ਕੇ ਨਾਮ ਸਿਮਰਨ ਕਰਨ ਦੀ ਦਾਤ ਦੇਣ, ਉਹੀ ਪ੍ਰਾਪਤ ਕਰਦਾ ਹੈ ਅਤੇ ਉਹੀ ਪੁਰਸ਼ ਸਭ ਤੋਂ ਚਤੁਰ ਭਾਵ ਸਿਆਣਾ ਹੈ। ਭਾਵੇਂ ਹੋਰ ਬਹੁਤ ਸਾਰੇ ਫਿਲਾਸਫਰ, ਇੰਜੀਨੀਅਰ, ਸਾਇੰਸਦਾਨ, ਵਕੀਲ, ਵਜ਼ੀਰ ਚਤੁਰ ਬਣੇ ਫਿਰਦੇ ਹਨ, ਪਰ ਅਸਲ ਵਿੱਚ ਉਹੀ ਚਤੁਰ ਹੈ ਜਿਸ ਨੇ ਹੰਕਾਰ ਤਿਆਗਿਆ ਹੈ। ਚਤੁਰ ਸਿਆਣਾ ਸੁਘੜ ਸੋਏ ਜਿਨ ਤਜਿਆ ਅਭਿਮਾਨ। ਬਾਕੀ ਤਾਂ ਭਾਵੇਂ ਚਾਰ ਵੇਦਾਂ ਦਾ ਵਕਤਾ ਕਿਉਂ ਨਾ ਹੋਵੇ, ਸ਼ਾਸਤਰ ਗਿਆਨੀ ਕਿਉਂ ਨਾ ਹੋਵੇ, ਚੰਗੀ ਕੁਲ ਵਾਲਾ ਕਿਉਂ ਨਾ ਹੋਵੇ, ਉਹ ਹੰਕਾਰੀ ਹੋਣ ਕਰਕੇ ਮੂਰਖ ਹੀ ਗਿਣਿਆ ਜਾਂਦਾ ਹੈ। ਗੁਰਬਾਣੀ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਪੜਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ। ਮਹਾਰਾਜ ਸੱਚੇ ਪਾਤਸ਼ਾਹ ਜੀ ਅਗਲੀ ਪੰਕਤੀ ਵਿੱਚ ਫਰਮਾਨ ਕਰਦੇ ਹਨ, ਜਿਨ੍ਹਾਂ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਗੁਰੂ ਸਾਹਿਬ ਜੀ ਫਰਮਾਨ ਕਰਦੇ ਹਨ, ਜਿਨ੍ਹਾਂ ਗੁਰਮੁਖਾਂ ਨੂੰ ਆਪਣਾ ਪ੍ਰਭੂ ਪਰਮਾਤਮਾ ਮਿਲਿਆ ਹੈ, ਮੈਂ ਉਹਨਾਂ ਤੋਂ ਬਲਿਹਾਰੇ ਜਾਨਾ, ਵਾਰਨੇ ਜਾਨਾ। ਉਹ ਦੇਹਧਾਰੀ ਪਖੰਡੀ ਜਿਹੜੇ ਕਹਿੰਦੇ ਹਨ ਕਿ ਸਾਨੂੰ ਹੀ ਗੁਰੂ ਮੰਨੋ, ਅਸੀਂ ਹੀ ਦਰਗਾਹ ਵਿੱਚ ਸਹਾਇਤਾ ਕਰਨੀ ਹੈ, ਅਸੀਂ ਤੈਨੂੰ ਬਖਸ਼ਾ ਦਿਆਂਗੇ। ਦੱਸੋ, ਜਿਹੜੇ ਆਪ ਉਸ ਅਕਾਲ ਪੁਰਖ ਦੀ ਬਖਸ਼ਿਸ਼ ਤੋਂ ਵਾਂਝੇ ਹਨ, ਉਹ ਕਿਸੇ ਨੂੰ ਕੀ ਬਖਸ਼ਾ ਦੇਣਗੇ?
ਉਹ ਤੇ ਹਜੂਰ ਜੀ ਦਸਮ ਦੀ ਬਾਣੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਫਰਮਾਨ ਕਰਦੇ ਹਨ, ਕੂਪ ਕਰਾਲ ਕੀ ਪਾਵਕ ਕੁੰਡ ਮੈਂ ਆਪ ਟੰਗਿਓ ਤਿਮ ਤੋਹਿ ਟੰਗੈ ਹੈ। ਗ੍ਰਹਿ ਗ੍ਰਹਿ ਜੋਹਤ ਗੁਰੂ ਸਦਾਵਤ ਅੰਤ ਕਾਲ ਜਮ ਫਾਸ ਫਹਾਹੀ। ਸੋ ਜਿਵੇਂ ਛੇਵੇਂ ਪਾਤਸ਼ਾਹ ਜੀ ਨੇ ਸੱਪ ਬਣੇ ਅਗਿਆਨੀ ਦੇ ਧਾਰੀ ਗੁਰੂ ਦੀ ਕਲਿਆਣ ਕੀਤੀ ਸੀ। ਸੋ ਮਾਘ ਸੁੱਚੇ ਸੇ ਕਾਂਢੀ ਹੈ ਜਿਨ ਪੂਰਾ ਗੁਰ ਮਿਹਰਬਾਨ। ਇਸ ਮਾਘ ਦੇ ਮਹੀਨੇ ਦੁਆਰਾ ਸਤਿਗੁਰੂ ਜੀ ਕਥਨ ਕਰਦੇ ਨੇ ਅਖੀਰਲੀ ਪੰਕਤੀ ਦੇ ਅੰਦਰ, ਉਹ ਮਨੁੱਖ ਸੁੱਚੇ ਦਾ ਭਾਵ ਹੈ ਪਵਿੱਤਰ ਕਹੇ ਜਾਂਦੇ ਹਨ, ਜਿਨ੍ਹਾਂ ਤੇ ਪੂਰਨ ਗੁਰੂ ਜੀ ਮਿਹਰਬਾਨ ਭਾਵ ਕਿਰਪਾਲੂ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।